ਸਤਿ ਸ੍ਰੀ ਅਕਾਲ ਦੋਸਤੋ ਤੇ ਸਤਿ ਸ੍ਰੀ ਅਕਾਲ ਮੋਦੀ ਸਾਹਿਬ। ਮੋਦੀ ਸਾਹਿਬ, ਭਾਰਤ ਮੌਸਮ ਵਿਗਿਆਨ ਵਿਭਾਗ IMD ਦਾ ਕਹਿਣਾ ਹੈ ਕਿ ਇਸ ਸਾਲ ਗਰਮੀ ਵੱਧ ਪੈਣ ਦੀ ਸੰਭਾਵਨਾ ਹੈ, ਗਰਮੀ ਵੱਧ ਪੈਣ ਦੀ ਉਮੀਦ ਕਹਿੰਦੇ ਨੇ। ਪਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਮੇਰਾ ਚੈਲੰਜ ਆ, ਮੈਂ ਉਮੀਦ ਨਹੀਂ ਕਹਿੰਦਾ। ਮੈਂ ਮੋਦੀ ਸਾਹਿਬ ਕਹਿੰਦਾ, ਮੈਂ ਇਸ ਸਾਲ ਗਰਮੀ ਪਿਛਲੇ ਸਾਲ ਨਾਲੋਂ ਵੱਧ ਪੈਣੀ ਹੀ ਪੈਣੀ ਹੈ। 101% ਗਰਮੀ ਇਸ ਸਾਲ ਵੱਧ ਪੈਣੀ ਪਿਛਲੇ ਸਾਲ ਨਾਲੋਂ, ਕਿਉਂਕਿ ਮੇਰੀ ਖੋਜ ਦੇ ਮੁਤਾਬਕ। ਮੈਂ ਉਮੀਦ ਨਹੀਂ ਕਹਿੰਦਾ ਗਾ, ਮੇਰਾ ਚੈਲੰਜ ਆ ਵੀ ਇਸ ਸਾਲ ਗਰਮੀ ਪਿਛਲੇ ਸਾਲ ਨਾਲੋਂ ਵੱਧ ਪੈਣੀ। ਜੇ ਮੋਦੀ ਸਾਹਿਬ ਆਉਣ ਵਾਲੀ ਦੁਨੀਆ ਨੂੰ ਆਲਮੀ ਤਪਸ਼ ਤੋਂ, ਗਰਮੀ ਤੋਂ ਬਚਾਉਣਾ ਤੇ ਮੈਨੂੰ ਮਿਲ ਲਓ। ਖੋਜ ਮੇਰੀ ਏ ਤੇ ਕਾਨੂੰਨ ਤੁਹਾਨੂੰ ਬਣਾਉਣਾ ਪਏਗਾ। ਆਉਣ ਵਾਲੀ ਦੁਨੀਆ ਨੂੰ ਗਰਮੀ ਤੋਂ ਕਿਵੇਂ ਬਚਾਉਣਾ, ਆਲਮੀ ਤਪਸ਼ ਨੂੰ, ਗਰਮੀ ਨੂੰ ਕਿਵੇਂ ਰੋਕਣਾ ਤੇ ਬਰਸਾਤਾਂ ਨੂੰ ਕਿਵੇਂ ਘਟਣ ਤੋਂ ਰੋਕਣਾ। ਮੋਦੀ ਸਾਹਿਬ, ਮੇਰਾ ਚੈਲੰਜ, ਮੌਸਮ ਵਿਭਾਗ ਨੂੰ ਦੱਸ ਦੇਵੀਂ, ਪਿਛਲੇ ਸਾਲ ਨਾਲੋਂ ਇਸ ਸਾਲ ਬਾਰਿਸ਼ਾਂ ਬਹੁਤ ਘੱਟ ਪੈਣੀਆਂ। ਮੇਰੀ ਖੋਜ ਦੇ ਮੁਤਾਬਕ ਹੈ ਕਿ ਬਾਰਿਸ਼ਾਂ ਇਸ ਸਾਲ ਬਹੁਤ ਘੱਟ ਪੈਣੀਆਂ। ਸੋ ਮੋਦੀ ਸਾਹਿਬ, ਮੇਰਾ ਐਡਰੈਸ ਜ਼ਰੂਰ ਨੋਟ ਕਰ ਲਿਆ ਕਰ। ਮੁਖਤਿਆਰ ਭੁੱਲਰ ਜੀ, ਡਿਸਟ੍ਰਿਕਟ ਮੋਗਾ ਜੀ, ਕਸਬਾ ਕੋਟ ਸਿੰਘਾਂ ਜੀ। ਮੋਬਾਈਲ ਨੰਬਰ ਹੈਗਾ 9841 ਤੇ 7485, 9814174185। ਸੋ ਮੈਨੂੰ ਬਹੁਤ ਉਮੀਦ ਹੈ ਕਿ ਜਿੰਨੇ ਮੇਰੇ ਭੈਣ ਭਰਾ, ਦੋਸਤ, ਮੇਰੀਆਂ ਮਾਤਾਵਾਂ, ਭੈਣਾਂ ਵੀਡੀਓ ਵੇਖਦੀਆਂ ਨੇ, ਵੀਡੀਓ ਵੱਧ ਤੋਂ ਸ਼ੇਅਰ ਕਰ ਦਿਆ ਕਰੋ, ਤਾਂ ਕਿ ਛੇਤੀ ਤੋਂ ਛੇਤੀ ਜਿਹੜੀ ਮੇਰੀ ਵੀਡੀਓ ਮੋਦੀ ਤੱਕ ਪਹੁੰਚ ਜਾਵੇ ਤੇ ਆਪਾਂ ਆਉਣ ਵਾਲੀ ਦੁਨੀਆ ਨੂੰ ਜਿਹੜੀ ਆਲਮੀ ਤਪਸ਼ ਤੋਂ, ਗਰਮੀ ਤੋਂ ਕਿਵੇਂ ਬਚਾਉਣਾ। ਖੋਜ ਮੈਂ ਕਰ ਲਈ ਹੈ ਵੀ ਗਰਮੀ ਨੂੰ ਕਿਵੇਂ ਰੋਕਣਾ ਹੈ ਤੇ ਬਰਸਾਤਾਂ ਨੂੰ ਕਿਵੇਂ ਘਟਣ ਤੋਂ ਰੋਕਣਾ ਹੈ। ਸੋ ਮੈਨੂੰ ਬਹੁਤ ਉਮੀਦ ਹੈ ਕਿ ਮੇਰੀ ਵੀਡੀਓ ਵੱਧ ਸ਼ੇਅਰ ਕਰੋਗੇ ਤੇ ਜਿੰਨੇ ਵੀ ਮੇਰੇ ਭੈਣ ਭਰਾ, ਦੋਸਤ, ਮੇਰੀਆਂ ਮਾਤਾਵਾਂ, ਭੈਣ ਭਰਾ ਵੀਡੀਓ ਵੇਖਦੇ ਨੇ, ਮੇਰੇ ਵੱਲੋਂ ਸਾਰਿਆਂ ਨੂੰ ਹੀ ਹੱਥ ਜੋੜ ਕੇ ਬਹੁਤ ਬਹੁਤ ਧੰਨਵਾਦ ਤੇ ਸਤਿ ਸ੍ਰੀ ਅਕਾਲ ਜੀ।